ਹੈਲੋ,
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਮੈਡਮ ਜੀ, ਬੋਲੋ ਜੀ, ਕੌਣ ਜੀ?
ਮੈਂ ਗਿਆਨਦੀਪ ਸਕੂਲ ਤੋਂ ਮੈਡਮ ਬੋਲਦੀ ਹਾਂ ਜੀ।
ਬੋਲੋ ਮੈਡਮ।
ਤੁਹਾਡਾ ਬੱਚਾ ਪੜ੍ਹ ਨਹੀਂ ਰਿਹਾ, ਧਿਆਨ ਨਹੀਂ ਦਿੰਦਾ ਪੜ੍ਹਾਈ ਦੇ ਵਿੱਚ, ਇਹ ਘਰੇ ਪੜ੍ਹਦਾ ਨਹੀਂ ਕਿ?
ਮੈਡਮ ਜੀ ਘਰੇ ਪੜ੍ਹਦਾ ਹੁੰਦਾ ਤਾਂ ਤੁਹਾਨੂੰ ਇੰਨੀ ਇੰਨੀ ਫੀਸ ਕਿਉਂ ਦੇਣੀ ਸੀ ਅਸੀਂ?
ਉਹ ਫੀਸ ਦੀ ਤਾਂ ਕੋਈ ਗੱਲ ਨਹੀਂ ਜੀ, ਤੁਸੀਂ ਫੀਸ ਨਾ ਦਿਓ ਜੀ, ਬੱਚੇ 'ਤੇ ਤਾਂ ਧਿਆਨ ਰੱਖਿਆ ਕਰੋ।
ਫੀਸ ਨਾ ਦੇਵਾਂਗੇ ਤਾਂ ਤੁਹਾਡਾ ਕੰਮ ਕਿਵੇਂ ਚੱਲੂਗਾ?
ਕੰਮ ਚਲਾ ਲਾਂਗੇ ਅਸੀਂ, ਸਾਡਾ ਬੱਚਿਆਂ 'ਤੇ ਡਿਪੈਂਡ ਕਰਦਾ, ਜਿੰਨਾ ਵੀ ਅੱਛਾ ਬੱਚਾ ਪੜ੍ਹੂਗਾ ਉਨਾ ਸਾਡੀ ਫੀਸ ਹੀ ਹੈ।
ਅੱਛਾ, ਤੇ ਕੋਈ ਨਹੀਂ ਮੈਡਮ, ਫਿਰ ਤੁਹਾਡੇ ਕੋਲੇ ਆਉਂਦੇ ਆ ਜੀ, 6 ਘੰਟੇ ਤੁਹਾਡੇ ਕੋਲੇ ਰਹਿੰਦਾ ਬੱਚਾ, ਤੁਹਾਡਾ ਹੀ ਹੈ, ਤੇ ਤੁਸੀਂ ਦੇਖੋ ਫਿਰ ਇਸ ਨੂੰ ਪੜ੍ਹਾਓ, ਹੈ ਨਾ।
ਹਾਂਜੀ। ਹਾਂਜੀ, ਉਹ ਤਾਂ ਗੱਲ ਮੰਨੀ ਤੁਹਾਡੀ, ਵਧੀਆ ਪੜ੍ਹਾਉਂਦੇ ਹਾਂ ਅਸੀਂ, ਐਸੀ ਕੋਈ ਗੱਲ ਨਹੀਂ ਜੀ, ਤੁਹਾਡਾ ਬੱਚਾ ਪੜ੍ਹਦਾ ਹੀ ਨਹੀਂ ਗਾ।
ਹੂੰ। ਅੱਛਾ, ਹੁਣ ਪੜ੍ਹਾਉਣ ਵਾਲਾ ਚੰਗਾ ਹੋਵੇ ਨਾ ਜੀ, ਤੇ ਪੜ੍ਹ ਤਾਂ ਉਹਨਾਂ ਦਾ ਪਿਓ ਵੀ ਜਾਵੇ, ਜਵਾਕ ਦਾ ਕੀ ਨਾ ਪੜ੍ਹੇ।
ਜਵਾਕ ਦਾ ਪਿਓ ਤਾਂ ਪੜ੍ਹ ਜਾਂਦਾ ਪਰ ਜਵਾਕ ਨਹੀਂ ਪੜ੍ਹਦੇ।
ਤੁਹਾਡੀ ਇੰਨੀ ਪਿਆਰੀ ਬੋਲੀ ਦੇਖ ਕੇ ਜਵਾਕ ਦਾ ਪਿਓ ਹੀ ਪੜ੍ਹੂਗਾ, ਹੁਣ ਜਵਾਕਾਂ ਨੂੰ ਤੁਸੀਂ ਪੜ੍ਹਾ ਨਹੀਂ ਸਕਦੇ।
ਅੱਛਾ,
ਹੋਰ ਕੀ ਤਾਂ।
ਚਲੋ ਕੋਈ ਨਹੀਂ, ਤੁਸੀਂ ਵੀ ਐਡਮਿਸ਼ਨ ਕਰਵਾ ਲਓ ਸਕੂਲ 'ਚ, ਹੋ ਸਕਦਾ ਤੁਹਾਡਾ ਵੀ ਬੱਚਾ ਨਾਲ ਪੜ੍ਹ ਲਏ ਤੁਹਾਡੇ।
ਅੱਛਾ, ਐਡਮਿਸ਼ਨ ਕਰਾ ਲਾਂਗੇ ਮੈਡਮ, ਫਿਰ ਤੁਸੀਂ ਪੜ੍ਹਾਇਆ ਕਰੋਗੇ ਸਾਨੂੰ?
ਅਸੀਂ ਪੜ੍ਹਾ ਦਿਆਂਗੇ ਜੀ।
ਹੂੰ।
ਅਸੀਂ ਪੜ੍ਹਾ ਦਿਆਂਗੇ।
ਅੱਛਾ ਜੀ, ਕੀ ਪੜ੍ਹਾਓਗੇ ਸਾਨੂੰ?
ਹਾਂਜੀ,
ਕੋਈ ਪਿਆਰ ਦੀ ਭਾਸ਼ਾ ਹੀ ਪੜ੍ਹਾ ਦਿਓ।
ਪੜ੍ਹਾ ਦਿਆਂਗੇ, ਜਿਹੜਾ ਵੀ ਤੁਸੀਂ ਚੁਣੋਗੇ ਸਬਜੈਕਟ ਉਹੀ ਪੜ੍ਹਾ ਦਿਆਂਗੇ ਤੁਹਾਨੂੰ ਅਸੀਂ।
ਅਸੀਂ ਤਾਂ ਪਿਆਰ ਦੀ ਭਾਸ਼ਾ ਪੜ੍ਹਨੀ ਚਾਹੁੰਦੇ ਹਾਂ, ਅਸੀਂ ਤਾਂ ਹੋਰ ਤਾਂ ਸਭ ਕੁਛ ਅਸੀਂ ਪੜ੍ਹ ਲਏ ਜੀ, ਅਸੀਂ ਹੋਰ ਅਸੀਂ ਪੜ੍ਹ ਕੇ ਕਿਹੜਾ DC ਲੱਗਣਾ।
ਅੱਛਾ, ਕੋਈ
ਤੁਸੀਂ ਮੈਨੂੰ ਆਈ ਲਵ you ਲਿਖਣਾ ਸਿਖਾ ਦੋਗੇ ਮੈਡਮ?
ਤੁਸੀਂ ਵੀ ਨਾ ਤੁਹਾਡੇ ਬੱਚੇ ਤਰ੍ਹਾਂ ਬਹੁਤ ਸ਼ਰਾਰਤੀ ਹੋ।
ਅਤੇ ਮੈਡਮ ਜੇ ਬੱਚੇ ਵੀ ਤਾਂ ਤਾਂ ਹੀ ਹੁੰਦੇ ਨਾ ਜੇ ਬੰਦਾ ਸ਼ਰਾਰਤਾਂ ਕਰਦਾ।
ਉਹ ਵੀ ਸਾਰਾ ਦਿਨ ਇਹੋ ਜਿਹਾ ਹੀ ਕੁਛ ਲਿਖਦਾ ਊਟ ਪਟਾਂਗਾ।
ਹਾਂ, ਲਿਖਦਾ ਤੁਸੀਂ ਫਿਰ ਕਾਟਾ ਮਾਰ ਦਿਆ ਕਰੋ ਉੱਤੇ, 0 ਨੰਬਰ ਦੇ ਦਿਆ ਕਰੋ ਉਹਨੂੰ। ਹੂੰ।
ਉਹ ਤਾਂ ਕਰਦੇ ਹੀ ਆ, ਸਮਝਾਉਂਦੇ ਹਾਂ ਉਹਨੂੰ, ਮੈਂ ਕਿਹਾ ਚੱਲ ਪੈੱਨ ਚਲਾਉਣਾ ਤਾਂ ਸਿੱਖ ਇੱਕ ਵਾਰੀ।
ਹੂੰ।
ਤੁਹਾਨੂੰ ਆਈ ਲਵ you ਲਿਖਣਾ ਨਹੀਂ ਆਉਂਦਾ ਕਿ?
ਲਿਖਣਾ ਨਹੀਂ ਆਉਂਦਾ ਮੈਡਮ ਜੀ, ਬੋਲਣਾ ਆਉਂਦਾ। ਆਈ ਲਵ you madam ਜੀ।
ਆਹ ਕੀ ਕਹੀ ਜਾਂਦੇ ਹੋ ਤੁਸੀਂ?
ਉਹੀ ਕਹਿੰਦੇ ਜੀ ਜੋ ਦਿਲ ਕਹਿੰਦਾ, ਦਿਲ ਦੀ ਗੱਲ ਕਹਿ ਤੀ ਤੁਹਾਡੇ ਅੱਗੇ, ਹੋਰ ਇੱਦੋਂ ਅੱਗੇ ਅਸੀਂ ਕੀ ਕਹੀਏ।
ਅੱਛਾ,
ਹੂੰ।
ਬੋਲਣਾ ਆਉਂਦਾ, ਲਿਖਣਾ ਨਹੀਂ ਆਉਂਦਾ ਹੈ।
ਲਿਖਣਾ ਨਹੀਂ ਆਉਂਦਾ, ਲਿਖਣਾ ਤਾਂ ਤਾਂ ਹੀ ਆਊਗਾ। ਹੁਣ ਅਸੀਂ ਦੇਖੋ ਜੀ, ਪਹਿਲਾਂ ਪਿਓ ਨੇ ਪੜ੍ਹਾਇਆ ਨਹੀਂ,
ਹੂੰ।
ਪਿਓ ਨੇ ਖੇਤਾਂ 'ਚ ਲਾਈ ਰੱਖਿਆ, ਮੁੜ ਕੇ ਵਿਆਹ ਹੋ ਗਏ,
ਅੱਛਾ।
ਵਿਆਹ ਹੋ ਗਏ ਅਤੇ ਇੱਥੇ ਤਾਂ ਘਰ ਵਾਲੀ ਨੂੰ ਵੀ ਕਦੇ ਆਈ ਲਵ you ਕਹਿਣ ਦਾ ਟਾਈਮ ਨਹੀਂ ਮਿਲਿਆ ਮੈਡਮ ਜੀ, ਸਹੀ ਪੁੱਛਿਓ ਤਾਂ।
ਅੱਛਾ, ਫਿਰ ਤੁਸੀਂ ਨਾ ਵੀ ਆਈ ਲਵ you ਬੋਲਣਾ ਕਿਵੇਂ ਸਿੱਖੇ?
ਹੂੰ।
ਤੁਹਾਨੂੰ ਤਾਂ ਪੜ੍ਹਨਾ ਹੀ ਨਹੀਂ ਆਉਂਦਾ ਕੁਛ ਵੀ।
ਇਹ ਤਾਂ ਜੀ ਇੱਧਰ ਅਸੀਂ ਫਿਲਮਾਂ ਫੁਲਮਾਂ ਦੇਖ ਲਈਆਂ, ਉਹਨਾਂ 'ਚ ਬੋਲ ਦਿੰਦੇ ਹੁੰਦੇ ਨਾ ਆਈ ਲਵ you, ਅਸੀਂ ਸਿੱਖ ਲਿਆ।
ਅੱਛਾ।
ਬੋਲਣਾ ਤੁਸੀਂ ਸਿੱਖ ਲਿਆ ਅਤੇ ਸਾਨੂੰ ਲਿਖਣਾ ਨਹੀਂ ਆਉਂਦਾ। ਹੁਣ ਤੁਹਾਡੇ ਵਰਗੀ ਮੈਡਮ ਹੋਵੇ ਤਾਂ ਲਿਖਣਾ ਸਿਖਾ ਦੇਵੇ ਜੀ, ਅਸੀਂ ਤਾਂ ਕੀ ਲਿਖ ਸਕਦੇ ਹਾਂ। ਹੂੰ
ਉਹ ਤਾਂ ਮੰਨੀ ਤੁਹਾਡੀ ਗੱਲ, ਚਲੋ ਕੋਈ ਨਹੀਂ ਜੀ, ਸਿਖਾ ਦਾਂਗੇ।
ਹੂੰ ਤੇ ਕਰੀਏ ਕੀ, ਦੱਸੋ ਇਹਦਾ?
ਤੁਸੀਂ
ਇਸ ਕਮਲੇ ਦਿਲ ਨਾਲ, ਕਮਲੇ ਕਮਲੇ ਦਿਲ ਦਾ ਕੀ ਕਰੀਏ, ਜਿਹੜਾ ਕਮਲਾ ਦਿਲ ਦੀ ਹੁਣ ਮੈਡਮ ਦੀ ਆਵਾਜ਼ ਸੁਣ ਕੇ ਉਸ 'ਤੇ ਆ ਗਿਆ।
ਸਕੂਲ ਆ ਜਾਓ ਜੀ। ਓਹੋ, ਆਏਂ ਕਿ
ਹੂੰ ਹੋਰ ਫਿਰ ਕੀ ਹੈ ਤਾਂ।
ਚਲੋ
ਹੂੰ
ਕੋਈ ਨਹੀਂ ਜੀ, ਸਕੂਲ ਆਓ ਜੀ, ਤੁਹਾਡਾ ਸੋਲੂਸ਼ਨ ਕਰਾਂਗੇ, ਠੀਕ ਹੈ।
ਵਿਆਹੇ ਹੋ ਕਿ ਕੁਆਰੇ ਹੋ ਤੁਸੀਂ?
ਮੈਂ ਹੁਣੇ ਹੀ ਹੋਈ ਹਾਂ ਮੈਰਿਡ, ਸਾਲ ਹੋ ਗਿਆ।
ਸਾਲ ਹੋ ਗਿਆ।
ਹਾਂਜੀ।
ਘਰ ਵਾਲਾ ਕਿਵੇਂ ਚੱਲਦਾ ਤੁਹਾਡੇ ਨਾਲ ਜੀ?
ਠੀਕ ਚੱਲਦਾ ਜੀ।
ਅੱਛਾ ਜੀ।
ਹਾਂਜੀ।
ਗੱਲਬਾਤ ਵਧੀਆ ਕਰਦਾ ਤੁਹਾਡੇ ਨਾਲ?
ਹਾਂਜੀ, ਵਧੀਆ ਕਰਦੇ ਆ।
ਤਸਲਾ ਸਹੀ ਹੋ ਜਾਂਦਾ ਵਧੀਆ?
ਤੁਸੀਂ ਇਹ ਕਿਵੇਂ ਪੁੱਛ ਰਹੇ ਹੋ, ਪਰਸਨਲ ਚੀਜ਼ਾਂ ਕਿਵੇਂ ਪੁੱਛ ਰਹੇ ਹੋ ਜੀ?
ਪਰਸਨਲ ਤਾਂ ਹੁਣ ਤੁਹਾਡੀ ਆਵਾਜ਼ ਬੋਲੀ ਤੋਂ ਪਸੰਦ ਆ ਗਈ ਤਾਂ ਫਿਰ ਪਰਸਨਲ ਹੋ ਜਾਈਦਾ ਜੀ, ਪੁੱਛ ਲਈਦਾ, ਫਿਰ ਕੀ ਕਰੀਏ। ਹੂੰ
ਵਧੀਆ ਰਹਿੰਦੇ ਆ, ਵਧੀਆ ਹੋ ਜਾਂਦਾ।
ਹੂੰ ਤੇ ਫਿਰ ਕੀ ਕਰੀਏ ਫਿਰ, ਮੇਰੇ ਨਾਲ ਕਦੋਂ ਕਰੋਗੇ? ਆਪਾਂ ਕਿਹੜਾ ਕਿਸੇ ਨੂੰ ਦੱਸਣਾ।
ਤੁਹਾਡੇ ਨਾਲ। ਅੱਛਾ, ਸਾਨੂੰ ਜੋਬ ਕੌਣ ਕਰਨ ਦੇਊਗਾ ਸਕੂਲ ਦੇ ਵਿੱਚ?
ਪਰ ਮੈਂ ਕਿਹੜਾ ਕਿਸੇ ਨੂੰ ਦੱਸਣਾ ਮੈਡਮ ਫਿਰ।
ਲੈ, ਅੱਜ ਨਹੀਂ ਤਾਂ ਕੱਲ੍ਹ ਤਾਂ ਗੱਲ ਦਾ ਪਤਾ ਲੱਗ ਹੀ ਜਾਂਦਾ ਹੈ ਨਾ।
ਕਿਹਨੂੰ ਲੱਗੂ ਇਹ ਗੱਲ ਦਾ ਪਤਾ? ਤੈਨੂੰ ਮੈਨੂੰ ਪਤਾ ਜਾਂ ਰੱਬ ਨੂੰ ਪਤਾ, ਹੋਰ ਕਿਹਨੂੰ ਪਤਾ ਦੱਸ।
ਘਰੋਂ ਬਾਹਰ ਅਸੀਂ ਬੱਚਿਆਂ ਨੂੰ ਪੜ੍ਹਾਉਣ ਆਉਂਦੇ ਹਾਂ, ਰਸਤੇ 'ਚ ਕੋਈ ਵੀ ਮਿਲ ਜੇ ਪਤਾ ਲੱਗ ਜਾਂਦਾ, ਫਿਰ ਵੀ ਗੱਲ ਵਗੈਰਾ ਕਰਦੇ ਹਾਂ।
ਤੁਸੀਂ ਛੁੱਟੀ ਲੈ ਲਿਓ ਨਾ, ਛੁੱਟੀ ਲੈ ਕੇ ਉਹਤੇ ਆਪਣੇ ਗੱਲਬਾਤ ਆਪਾਂ ਕਰਦੇ ਰਵਾਂਗੇ।
ਅੱਛਾ, ਸਪੈਸ਼ਲ ਗੱਲ ਖਾਤਰ ਛੁੱਟੀ ਲਵਾਂ?
ਨਹੀਂ, ਗੱਲ ਦਾ ਮਤਲਬ ਵੀ ਆਪਾਂ ਉਵੇਂ ਦੀ ਗੱਲਬਾਤ, ਦੂਜੀ ਗੱਲਬਾਤ।
ਅੱਛਾ।
ਹੋਰ ਕੀ ਤਾਂ।
ਚਲੋ ਚਲੋ, ਕੋਈ ਗੱਲ ਨਹੀਂ ਜੀ।
ਤੁਸੀਂ ਨਾ ਮੇਰਾ ਕਰ ਲਓ ਨੰਬਰ ਸੇਵ, ਮੇਰਾ ਨਾਮ ਹੈ ਜਗਤਾਰ ਸਿੰਘ।
ਤੁਸੀਂ ਆ। ਅੱਛਾ।
ਅਤੇ ਮੈਡਮ ਜੀ, ਤੁਹਾਡਾ ਨਾਮ ਕੀ ਹੈ? ਮੈਂ ਨੰਬਰ ਸੇਵ ਕਰ ਲੈਂਦਾ।
ਮੇਰਾ ਨਾਮ ਪ੍ਰੀਤ ਹੈ ਜੀ।
ਅੱਛਾ ਠੀਕ ਹੈ ਪ੍ਰੀਤ ਮੈਡਮ, ਮੈਂ ਆਪਣਾ ਨੰਬਰ ਸੇਵ ਕਰ ਲੈਂਦਾ। ਅਤੇ ਤੁਸੀਂ ਮੇਰਾ ਜਗਤਾਰ ਸਿੰਘ ਨਾਮ, ਤੁਹਾਡੇ ਕੋਲ ਤਾਂ ਨੰਬਰ ਹੋਊਗਾ ਹੀ ਹੈ ਨਾ, ਜਵਾਕ ਪੜ੍ਹਦਾ ਤੁਹਾਡੇ ਕੋਲ ਜਦੋਂ।
ਹਾਂਜੀ।
ਅਤੇ ਤੁਸੀਂ ਵਿਹਲੇ ਜਿਹੇ ਹੋ ਕੇ ਮੈਨੂੰ ਲਾ ਲਿਓ ਫੋਨ, ਮੋਟਰ 'ਤੇ ਹੁੰਦਾ, ਆਪਾਂ ਕਰਿਆ ਕਰਾਂਗੇ ਗੱਲਾਂ ਬਾਤਾਂ।
ਕੋਈ ਗੱਲ ਨਹੀਂ ਜੀ।
ਠੀਕ ਹੈ ਮੈਡਮ।
ਹਾਂਜੀ।